ਨਹੀਂ, ਹੁਣ ਮੈਂ ਬੀਜੇਪੀ ਦੀ ਗੱਲ ਕਰਦਾ। ਸਹੀ ਹੈ, ਮੈਨੂੰ ਸਹੀ ਹੈ।
ਬੀਜੇਪੀ ਨੂੰ ਪਾਉਣੀ ਹੈ?
ਹਾਂ, ਮੈਂ ਬੀਜੇਪੀ ਨੂੰ ਪਾ ਦੂੰਗਾ।
ਮਤਲਬ
ਅਕਾਲੀ ਦਲ ਨੇ ਤੁਹਾਨੂੰ ਪਹਿਲਾਂ ਦੱਸਤਾ ਮੈਂ, ਅਕਾਲੀ ਦਲ ਦੀਆਂ ਸਹੂਲਤਾਂ ਚੱਲ ਰਹੀਆਂ ਨੇ, ਚੱਲਦੀਆਂ ਨੇ ਕਿ ਨਹੀਂ ਚੱਲਦੀਆਂ?
ਨਸ਼ਾ ਕਰਿਆ ਹੋਇਆ ਨਾਲੇ?
ਨਾ, ਕੋਈ ਵੀ ਨਹੀਂ। ਮੈਂ
ਕਾਂਗਰਸ ਤੇ ਬੀਜੇਪੀ ਨੂੰ ਕਿੱਥੋਂ ਦੇਖਦੇ ਹੋ?
ਕਾਂਗਰਸ ਤੇ ਬੀਜੇਪੀ ਨੂੰ ਕੋਈ ਨਹੀਂ ਪੁੱਛਦਾ ਉਰੇ।
ਆ ਪਹਿਲਾਂ ਹੀ ਫਿਰ ਇਹੀ ਆ ਪਹਿਲਾਂ ਹੀ।
ਝਾੜੂ, ਝਾੜੂ ਵਾਲੀ, ਝਾੜੂ ਵਾਲੀ, ਝਾੜੂ, ਝਾੜੂ ਵਾਲੀ, ਝਾੜੂ ਵਾਲੀ, ਝਾੜੂ।
ਅਸੀਂ ਕੋਸੇ ਕੋਸਾ ਸਾਨੂੰ 24 ਘੰਟੇ ਲਾਈਟ ਮਿਲ ਰਹੀ ਹੈ ਮੋਟਰਾਂ ਤੇ। ਉਹ ਕਹਿੰਦੇ ਭੱਜ ਗਈ, ਉਹ ਕਹਿੰਦੇ ਜੀ, ਆ ਗਈ। ਸੁਖਬੀਰ ਕਹਿੰਦੀ ਕੋਲਾ ਮੁੱਕ ਗਿਆ।
ਝਾੜੂ ਚੱਲੂ, ਝਾੜੂ।
ਬਹੁਤ ਚੰਗੇ ਬੁੱਧੀਜੀਵੀਆਂ ਦਾ ਬਿਆਨ ਸੁਣਿਆ ਹੋਊਗਾ, ਉਹ ਕਹਿੰਦੇ ਨੇ ਵੀ ਜਦੋਂ ਸਿੱਖਾਂ ਦਾ ਰਾਜ ਸੀ ਉਦੋਂ ਸਿੱਖਾਂ ਦਾ ਰਾਜ ਸੀਗਾ, ਅੱਜ ਹਿੰਦੂ ਰਾਜ ਕਰਨਾ ਚਾਹੁੰਦਾ, ਕਰ ਰਿਹਾ।
ਅਕਾਲੀ ਦਲ ਦੇ ਝੰਡੇ ਲੱਗੇ ਹੋਏ ਨੇ ਪਿੰਡ 'ਚ।
ਇਹ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਦਾ ਪਿੰਡ ਆ, ਅਸੀਂ ਉਹਦੀ ਦੇਣ ਦੇ ਨਹੀਂ ਸਕਦੇ ਪਿੰਡ ਦੇ, ਉਹਦੇ ਪਰਿਵਾਰ ਨੂੰ ਇੱਕ ਟਿਕਟ ਵੀ ਨਹੀਂ ਦੇ ਸਕਦਾ ਅਕਾਲੀ ਦਲ, ਕਿੱਡੀ ਜੀ ਗੱਲ ਆ।
ਸਤਿ ਸ਼੍ਰੀ ਅਕਾਲ ਜੀ, ਮੈਂ ਮਨਿੰਦਰ ਸਿੰਘ ਤੇ ਤੁਸੀਂ ਦੇਖ ਰਹੇ ਹੋ Pendu TV ਤੇ ਅਸੀਂ ਖੜੇ ਹਾਂ ਪਿੰਡ ਟੌਹੜੇ ਦੇ ਵਿੱਚ, ਜਿੱਥੇ ਮਹਾਰਾਣੀ ਪ੍ਰਨੀਤ ਬੀਜੇਪੀ ਵੱਲੋਂ ਖੜੀ ਹੈ ਤੇ ਧਰਮਵੀਰ ਗਾਂਧੀ ਉਹਨਾਂ ਦਾ ਕੋਈ ਸਸਪੈਂਸ ਹੈ ਵੀ ਉਹ ਕਾਂਗਰਸ ਵੱਲੋਂ ਟਿਕਟ ਦਿੱਤੀ ਜਾਊਗੀ ਤੇ ਡਾਕਟਰ ਬਲਵੀਰ ਸਿੰਘ ਉਹ ਆਮ ਆਦਮੀ ਪਾਰਟੀ ਵੱਲੋਂ ਖੜੇ ਕੀਤੇ ਗਏ ਨੇ। ਇਸ ਲੋਕ ਸਭਾ ਦੇ ਵੋਟਾਂ ਦੇ ਵਿੱਚ ਗੱਲਬਾਤ ਕਰਦੇ ਹਾਂ ਲੋਕਾਂ ਦੇ ਵਿੱਚ, ਪਿੰਡ ਦੇ ਵਿੱਚ ਕੀ ਮਾਹੌਲ ਆ ਵੋਟਾਂ ਦਾ, ਲੋਕ ਸਭਾ ਦੇ ਵੋਟਾਂ ਦਾ। ਸਤਿ ਸ਼੍ਰੀ ਅਕਾਲ ਬਾਬਾ ਜੀ। ਤੁਹਾਨੂੰ ਪਤਾ ਵੋਟਾਂ ਕੇ ਲੋਕ ਸਭਾ ਦੀਆਂ ਜੀ 1 ਜੂਨ ਨੂੰ ਪੈਣੀਆਂ?
ਹਾਂ ਜੀ ਹਾਂ।
ਕਿਵੇਂ ਮਾਹੌਲ ਪਿੰਡ 'ਚ?
ਮਾਹੌਲ 'ਚ ਤਾਂ ਠੀਕ ਆ, ਜਿਵੇਂ ਹੈਗਾ ਇਹਨਾਂ ਦਾ ਲੋਕਾਂ ਦਾ ਆਪਣੀ ਆਪਣੀ ਸਮਝ ਆ ਸਾਰਿਆਂ ਦੀ।
ਕਿਹਦਾ ਜ਼ਿਆਦਾ ਜਾਣੀ ਜ਼ਿਆਦਾ ਮਾਹੌਲ ਕਿਹੜੀ ਪਾਰਟੀ ਦਾ ਵੀਰੇ ਪਿੰਡ ਦੇ ਵਿੱਚ?
ਇਹ ਅਕਾਲੀ ਦਲ ਵਾਲਿਆਂ ਦਾ ਹੀ ਹੈ, ਹੋਰ ਤਾਂ ਕੀ।
ਝੰਡੀਆਂ ਲੱਗ ਤਾਂ ਹੀ ਲੱਗੀਆਂ ਹੋਈਆਂ ਝੰਡੀਆਂ ਜੀ।
ਹਾਂ ਹਾਂ।
ਤੇ ਵਿੱਚ ਆਮ ਆਦਮੀ ਪਾਰਟੀ ਦਾ ਕਿੰਨਾ ਕੁ ਜ਼ੋਰ ਹੈ ਜੀ?
ਆਮ ਪਾਰਟੀ ਦਾ ਵੀ ਹੈਗਾ ਬਥੇਰਾ।
ਦੋਨੇ ਹੀ ਟੱਕਰ ਹੈਗੀ ਆ?
ਪੂਰੀ ਟੱਕਰ।
ਤੇ ਕਾਂਗਰਸ ਤੇ ਬੀਜੇਪੀ ਨੂੰ ਕਿੱਥੋਂ ਦੇਖਦੇ ਹੋ?
ਕਾਂਗਰਸ ਤੇ ਬੀਜੇਪੀ ਨੂੰ ਕੋਈ ਨਹੀਂ ਪੁੱਛਦਾ ਉਰੇ।
ਅੱਛਾ ਜੀ।
ਨਾ।
ਵਿਰੋਧ ਹੋ ਰਿਹਾ ਪਿੰਡ 'ਚ ਵੀ? ਨਾ ਜੇ ਕਿ ਲੀਡਰ ਆਉਂਦਾ ਫਿਰ ਵਿਰੋਧ ਕਰੋਗੇ?
ਕਰਦੇ ਨੇ, ਬਥੇਰੇ ਕਰਦੇ ਨੇ।
ਕੋਈ ਆਇਆ ਲੀਡਰ ਹਲੇ ਪਿੰਡ 'ਚ?
ਨਾ, ਹਾਲੇ ਕੋਈ ਨਹੀਂ ਆਇਆ।
ਤੇ ਮਹਾਰਾਣੀ ਪ੍ਰਨੀਤ ਦਾ ਵਿਰੋਧ ਹੋਇਆ ਸੀ ਨਾਭੇ ਦੇ ਵਿੱਚ, ਬੀਜੇਪੀ ਵੱਲੋਂ ਖੜੀ ਕੀਤੀ ਗਈ ਹੈ, ਕਾਂਗਰਸ ਵਿੱਚੋਂ ਗਈ ਆ ਉਹ।
ਹਾਂ ਹਾਂ।
ਤੇ ਵਿਰੋਧ ਕਰ ਰਹੇ ਨੇ ਆਪਣੇ ਕਿਸਾਨ ਜਿਹੜੇ ਸ਼ੰਭੂ ਬਾਰਡਰ ਤੇ ਬੈਠੇ ਨੇ ਤੇ ਕਾਲੀਆਂ ਝੰਡੀਆਂ ਲੈ ਕੇ ਤੇ ਕਿਸਾਨੀ ਦੇ ਝੰਡੇ, ਕਿਸਾਨੀ ਵਾਲੇ ਝੰਡੇ ਲੈ ਕੇ ਵਿਰੋਧ ਕਰ ਰਹੇ ਨੇ, ਲੋਕ ਰਹੇ ਨੇ, ਫਿਰ ਉਹਨੂੰ ਕਿਵੇਂ ਦੇਖਦੇ ਹੋ?
ਇਹ ਤਾਂ ਨਹੀਂ, ਜਿੰਨੇ ਮਰਜ਼ੀ ਆ ਕਾਂਗਰਸ ਹੋਏ ਅਕਾਲੀ ਹੋਏ, ਇਹਨਾਂ ਨੂੰ ਹੁਣ ਕੋਈ ਨਹੀਂ ਪੁੱਛਦਾ।
ਮਤਲਬ ਜ਼ਿਆਦਾਤਰ ਵਿਰੋਧ ਬੀਜੇਪੀ ਦਾ ਹੀ ਹੋ ਰਿਹਾ ਹੈ?
ਹਾਂ, ਬੀਜੇਪੀ ਤੇ ਆਮ ਪਾਰਟੀ।
ਆਮ ਆਦਮੀ ਪਾਰਟੀ ਦਾ ਹੋ ਰਿਹਾ, ਉਹਦਾ ਕਿਉਂ ਹੋ ਰਿਹਾ ਜੀ ਆਮ ਆਦਮੀ ਪਾਰਟੀ ਦਾ?
ਦੋਹਾਂ ਦਾ ਮਤਲਬ ਟੱਕਰਾ।
ਅੱਛਾ ਅੱਛਾ, ਨਾ ਨਾ, ਵਿਰੋਧ ਤਾਂ ਨਹੀਂ ਹੋ ਰਿਹਾ ਆਮ ਆਦਮੀ ਪਾਰਟੀ ਦਾ?
ਨਾ।
ਬੀਜੇਪੀ ਦਾ ਹੋ ਰਿਹਾ। ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਦੇਖੋ, ਤਾਂ ਪਾਰਟੀਆਂ ਨਹੀਂ ਛੱਡ ਕੇ ਪਤਾ ਹੈ, ਤਾਂ ਬਾਅਦ ਚ ਪਤਾ ਲੱਗੂ।
ਨਹੀਂ ਨਹੀਂ, ਕਿਹੜੀ ਪਾਰਟੀ ਦਾ ਜ਼ੋਰ ਹੈ ਪਿੰਡ 'ਚ?
ਅਜੇ ਕੋਈ ਨਹੀਂ ਪਤਾ ਲੱਗਦਾ।
ਜੇ ਤੁਹਾਡੇ ਪਿੰਡ 'ਚ ਲੀਡਰ ਆਉਂਦਾ, ਕਹਿੰਦੇ ਵੀ ਪਿੰਡ ਦੇ ਕਹਿ ਰਹੇ ਨੇ ਵੀ ਅਸੀਂ ਬੀਜੇਪੀ ਨੂੰ ਵੜਨ ਨਹੀਂ ਦੇਣਾ ਲੀਡਰਾਂ ਨੂੰ।
ਵਿਰੋਧ ਹੁੰਦਾ ਹੀ ਨਹੀਂ, ਕੋਈ ਵਿਰੋਧ ਨਹੀਂ ਕਰਦਾ।
ਬੀਜੇਪੀ ਦਾ?
ਕਿਸੇ ਦਾ ਵੀ ਨਹੀਂ ਕਰਦਾ, ਜਿਹੜੇ ਮਰਜ਼ੀ ਪਾਰਟੀ ਆਈ।
ਤੁਹਾਡੇ ਕੋਈ ਲੀਡਰ ਆਏ ਪਿੰਡ 'ਚ?
ਹੁਣ ਤੱਕ ਤਾਂ ਆਇਆ ਨਹੀਂ ਕੋਈ, ਪਹਿਲਾਂ ਆਏ ਤੇ।
ਬਾਕੀ ਜਗ੍ਹਾ ਤਾਂ ਵਿਰੋਧ ਹੋ ਰਿਹਾ ਬੀਜੇਪੀ ਦਾ, ਤੁਹਾਡੇ ਪਿੰਡ 'ਚ ਵੀ ਜੇ ਲੀਡਰ ਕੋਈ ਆਉਂਦਾ ਬੀਜੇਪੀ ਪਾਰਟੀ ਦਾ ਵਿਰੋਧ ਕਰੂੰਗੇ?
ਕਰਦੇ ਹੀ ਨਹੀਂ ਵਿਰੋਧ ਕੋਈ, ਜਿਹੜਾ ਮਰਜ਼ੀ ਆਈ ਜਾਵੇ, ਉਹ ਤਾਂ ਬਾਅਦ ਚ ਪਤਾ ਲੱਗੂ।
ਅੱਛਾ ਜੀ, ਵਿਰੋਧ ਨਹੀਂ ਕਰਦੇ ਫਿਰ?
ਮਤਲਬ ਹੀ ਨਹੀਂ।
ਵੋਟਾਂ ਪਾਉਂਗੇ?
ਉਹਦਾ ਮਰਜ਼ੀ ਆ ਲੋਕਾਂ ਦੀ।
ਤੁਸੀਂ ਕਿਹਨੂੰ ਪਾਉਣੀ ਆ?
ਅਸੀਂ ਐਂ ਥੋੜ੍ਹਾ ਦੱਸਣ ਲੱਗਿਆ ਕਿਹਨੂੰ ਪਾਉਣੀ ਆ।
ਹਾਂ ਬਾਬਾ ਜੀ, ਕੀ ਕਹਿਣਾ ਚਾਹੁੰਦੇ ਹੋ, ਵੋਟਾਂ ਆਈ ਹੈ ਜੀ?
ਵੋਟਾਂ ਪਾ ਦਿੰਦੇ ਨੇ, ਜਿਹੜਾ ਆ ਜਾਂਦਾ ਪਾ ਦਿੰਦੇ ਨੇ, ਜਿਹਦਾ ਜ਼ੋਰ ਹੁੰਦਾ ਲੈ ਜਾਂਦਾ।
ਕਿਹਦਾ ਜ਼ੋਰ ਆ ਜੀ ਫਿਰ?
ਹੁਣ ਕੀ ਪਤਾ ਕਿਹਦਾ ਜ਼ੋਰ ਹੈ, ਸਾਨੂੰ ਤਾਂ ਕੁਛ ਪਤਾ
ਨਹੀਂ। ਫੇਰ ਵੀ ਪਿੰਡ 'ਚ ਗੱਲਾਂ ਹੁੰਦੀਆਂ ਹੁਣ ਸੱਥ ਤੇ, ਤੁਸੀਂ ਜਦੋਂ ਤਾਸ਼ ਖੇਡਦੇ ਹੋ ਕਿਹਦੀ ਜ਼ਿਆਦਾ ਗੱਲ ਹੁੰਦੀ ਆ, ਕਿਹੜੀ ਪਾਰਟੀ ਦੀ?
ਕਿਹੜਾ ਤਾਸ਼ ਖੇਡਦਾ ਆਪਾਂ ਨੀ, ਇੱਧਰ।
ਨਾ ਫੇਰ ਵੀ ਪਿੰਡ ਦੇ ਵਿੱਚ ਵਿਚਰਦੇ ਰਹਿੰਦੇ ਹੋ, ਕਿਹੜੀ ਪਾਰਟੀ ਦੇ ਜ਼ਿਆਦਾ ਗੱਲਾਂ ਬਾਤਾਂ ਹੁੰਦੀਆਂ?
ਕੱਲ੍ਹ ਤਾਂ ਸਾਡੇ ਪ੍ਰਧਾਨ ਸਾਹਿਬ ਦਾ ਜ਼ੋਰ ਸੀ।
ਕਿਹੜੇ ਦਾ ਜੀ?
ਪ੍ਰਧਾਨ ਸਾਹਿਬ ਆ ਉਹਦਾ, ਹਾਂ, ਟੌਹੜਾ।
ਗੁਰਚਰਨ ਸਿੰਘ ਟੌਹੜੇ ਦਾ ਜੀ।
ਹਾਂ।
ਉਸ ਤੋਂ ਬਾਅਦ ਫਿਰ ਹੁਣ ਤਾਂ ਪਿੰਡ ਦੇ ਵਿੱਚ ਝਾੜੂ ਝਾੜੂ ਹੋਇਆ ਪਿਆ।
ਹਾਂ ਨਾ, ਹਾਂ ਬਸ।
ਪਿੱਛੇ ਵੀ ਅਸੀਂ ਗੱਲਬਾਤ ਕਰਕੇ ਆਏ ਪਿੰਡ ਵਿੱਚ, ਕਹਿੰਦੇ ਵੀ ਜ਼ਿਆਦਾ ਪਿੰਡ ਦੇ ਵਿੱਚ ਜਿਹੜਾ ਜ਼ੋਰ ਹੈ ਵੀ 1800 ਚੋਂ ਵੀ 1600 ਵੋਟ ਝਾੜੂ ਨੂੰ ਪਾਉਣੀ ਹੈ, ਪੈਣੀ ਹੈ ਪਿੰਡ, ਸਾਡੇ ਪਿੰਡ ਚੋਂ ਪਊਗੀ।
ਉਹ ਇਹ ਕੀ ਪਤਾ ਹੈਗਾ ਹੁਣ ਕਿੱਧਰ ਬਾਦਲ ਹੈ, ਕੋਈ ਪਤਾ ਹੈ? ਕਿਸੇ ਨੂੰ ਨਹੀਂ ਪਤਾ ਲੱਗਦਾ।
ਹਾਂਜੀ, ਦੱਸੋ ਜੀ ਤੁਸੀਂ।
ਸਾਡੇ ਪਿੰਡ ਦਾ ਭਾਈ ਬਾਦਲ ਆਇਆ ਸੀ ਪਰਸੋਂ।
ਬਾਦਲ, ਹਾਂ, ਕਿਵੇਂ ਦੇਖਦੇ ਹੋ ਵੀ punjab ਬਚਾਓ ਯਾਤਰਾ?
ਕਿਸੇ ਨੇ ਕੁਝ ਨਹੀਂ ਉਹ ਕਰਿਆ, ਵਿਰੋਧ ਨਹੀਂ ਕਰਿਆ ਪੂਰਾ।
ਨਾ, ਬੀਜੇਪੀ ਦਾ ਵਿਰੋਧ ਹੋ ਰਿਹਾ ਜੀ, ਬਾਦਲ ਦਾ ਨਹੀਂ ਹੋ ਰਿਹਾ।
ਬੀਜੇਪੀ ਦਾ ਹਲੇ ਆਏ ਨਹੀਂ ਉਹਨੇ ਸਾਡੇ ਕੋਲ, ਨਾ ਸਾਨੂੰ ਕਿਸੇ ਨੇ ਪੁੱਛਿਆ।
ਨਾਭੇ ਦਾ ਵਿਰੋਧ ਹੋਇਆ ਸੀ ਮਹਾਰਾਣੀ ਪ੍ਰਨੀਤ ਕੌਰ ਦਾ।
ਤਾਂ ਉਹ ਵੀ ਨਹੀਂ ਹੋਈ।
ਨਹੀਂ, ਮੈਂ ਉਹਦਾ ਨਾਭੇ ਵਿਰੋਧ ਹੋਇਆ, ਮਤਲਬ ਕਿਸਾਨਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ।
ਗਏ ਨਹੀਂ ਨੇ ਗਏ ਉੱਥੇ ਨਾਭੇ।
ਕੀ ਲੱਗਦਾ ਬੀਜੇਪੀ ਕਿੰਨੀਆਂ ਸੀਟਾਂ ਲੈ ਜੂਗੀ?
ਬੀਜੇਪੀ ਦਾ ਆਪਾਂ ਨੂੰ ਸਾਡੇ ਗੱਲੇ ਨਹੀਂ ਕੋਈ।
ਜ਼ੀਰੋ ਲੈ ਕੇ ਜਾਓ, ਕੋਈ ਨਹੀਂ ਆਉਂਦਾ ਜੀ।
ਕੀ ਗੱਲ ਆ?
ਅਕਾਲੀ ਦਲ ਆਊਗੀ ਸਾਰੀ।
ਅਕਾਲੀ ਦਲ ਨਾਲੇ ਤਾਂ ਕਹਿੰਦੇ ਵੀ ਝਾੜੂ ਆਊ ਪਿੰਡ।
ਆਮ ਆਦਮੀ 'ਚ ਕੋਈ ਨਹੀਂ ਆਉਂਦਾ, ਨਾ ਉਰੇ ਪਿੰਡ 'ਚ ਕੋਈ ਆਇਆ ਅੱਜ ਤੱਕ, ਐਮਐਲਏ ਕੋਈ ਨਹੀਂ ਆਉਂਦਾ।
ਕੰਮ ਕੀ ਕਿਤਨੇ ਆਪਣੀ ਆਮ ਆਦਮੀ ਪਾਰਟੀ ਨੇ?
ਕੁਛ ਵੀ ਨਹੀਂ ਕਰੇ ਕੰਮ।
ਨਾ ਬਿਜਲੀ ਮਾਫ ਕਰਤੀ।
ਬਿਜਲੀ ਤਾਂ ਪਹਿਲਾਂ ਵੀ ਕਰੀ ਵੀ ਤੀ ਬਾਦਲ ਸਾਹਿਬ ਨੇ।
ਅੱਛਾ ਜੀ। ਨਹੀਂ, ਹੁਣ ਤਾਂ 300 ਯੂਨਿਟ ਮਾਫ ਕਰਤੀ, ਘਰ ਦੀ ਬਿਜਲੀ ਮਾਫ ਕਰਤੀ।
ਉਹ ਪਹਿਲਾਂ 200 ਕਰਤੀ ਇਹਨਾਂ ਨੇ, 100 ਵਧਾਤੀ ਇਹਨਾਂ ਨੇ, ਸਾਰੇ ਲਾਰੇ ਹੋਣੇ ਬਸ ਇਹਨਾਂ।
ਮਤਲਬ ਜਿਹੜੀਆਂ ਨੌਕਰੀਆਂ ਦਿੱਤੀਆਂ ਨੇ, 42 42 42,000 ਨੌਕਰੀਆਂ ਦੇ ਰਹੇ ਨੇ ਹਰੇਕ ਸਾਲ, ਆਮ ਆਦਮੀ ਪਾਰਟੀ ਵੱਲੋਂ ਦਿੱਤੀਆਂ ਜਾ ਰਹੀਆਂ ਨੇ, ਉਹਦੇ ਬਾਰੇ?
ਕੋਈ ਨਹੀਂ ਨੌਕਰੀ ਦਿੱਤੀ, ਸਾਰੇ ਵਿਚਾਰੇ ਵਿਹਲੇ ਫਿਰਦੇ ਨੇ ਲੋਕ ਜੀ, ਕੋਈ ਨੌਕਰੀ।
ਮੁਹੱਲਾ ਕਲੀਨਿਕ ਖੋਲ੍ਹਤੇ।
ਇੱਥੇ ਤਾਂ ਕੋਈ ਖੁੱਲਿਆ ਨਹੀਂ, ਇੱਥੇ ਤਾਂ ਕੋਈ ਪੈਰਾਸੋਲ ਮੀਟਰ ਉਹਦੀ ਦਵਾਈ ਵੀ ਨਹੀਂ ਕੋਈ ਦਿੰਦਾ ਸੱਟ ਤੇ ਲਾਉਣ ਵਾਸਤੇ। ਉਹ ਤਾਂ ਸਾਡੇ ਟੌਹੜਾ ਸਾਹਿਬ ਹਸਪਤਾਲ ਖੁਲ੍ਹਾ ਗਏ ਤੇ ਉਹੀ ਬਸ ਖੁੱਲਿਆ ਪਿਆ।
ਵੀ ਬੰਦ ਕਰ ਕੇ
ਹੁਣ ਮਤਲਬ ਫਿਰ ਪਿੰਡ 'ਚ ਹੈ ਨਹੀਂ ਜੋ ਝਾੜੂ ਦਾ?
ਝਾੜੂ ਦਾ ਹੀ ਹੈ ਸਾਡੇ ਤਾਂ ਜੀ, ਉਹ ਮੁਸ਼ਕਲ ਹੈ।
ਲੋਕ ਤਾਂ ਕਹਿੰਦੇ ਬਹੁਤ ਜੋੜ ਆ ਜੀ।
ਹੈ।
ਹਾਂਜੀ, ਜ਼ੋਰ ਆਇਆ ਬਾਬਾ ਜੀ?
ਹੈਗਾ, ਝਾੜੂ ਵਾਲਾ ਹੈਗਾ।
ਆਹ ਤਾਂ ਪੂਰਾ ਜ਼ੋਰ ਆ ਜੀ।
ਪਾ ਕੇ ਪਛਤਾਏ ਲੋਕ, ਪਹਿਲਾਂ ਹੀ ਪਾ ਕੇ ਪਛਤਾਉਂਦੇ ਨੇ, ਪਹਿਲਾਂ ਹੀ ਕਰੇ ਨਹੀਂ ਕੁਛ ਜੀ।
ਫੇਰ ਪਾਉਣਗੇ।
ਨਾ ਜੱਟਾਂ ਦਾ ਕਰੇ ਵੀ ਧਰਨੇ ਲਾਏ ਪਏ ਨੇ, ਨਾ ਬੀਜੇਪੀ ਨੂੰ ਵੋਟ ਪਾਉਣੀ ਹੈ, ਨਾ ਅਸੀਂ ਝਾੜੂ ਵਾਲੇ ਨੂੰ।
ਫਿਰ ਅਕਾਲੀ ਦਲ ਨੂੰ ਪਾਉਣੀ ਆ।
ਕਿਹੜੇ
ਆਪਣੇ ਆਪ ਦੇ ਨਹੀਂ ਪਤਾ।
ਹਾਂਜੀ ਹਾਂ, ਦੱਸੋ ਜੀ ਤੁਸੀਂ। ਬਾਬਾ ਜੀ ਵੀ ਕਿਹਨੂੰ ਪਾਉਣੀ ਹੈ ਜੀ?
ਅਸੀਂ ਤਾਂ ਝਾੜੂ ਨੂੰ ਪਾਉਣੀ ਆ।
ਹੈ?
ਝਾੜੂ ਨੂੰ।
ਝਾੜੂ ਨੂੰ? ਇਹ ਅਕਾਲੀ ਦਲ ਕਹਿ ਰਹੇ ਆ ਜੀ।
ਕਹੀ ਜਾਵੇ, ਇਹਦਾ ਸਭ ਕੁਝ ਕਹੂਗਾ। ਇਹਦਾ ਕਹਿਣ ਦਾ ਕਿ ਬੱਚੀਆਂ ਖਾ।
30 ਸਾਲ ਤੋਂ ਇੱਕੋ
ਉਹ ਕਹਿੰਦਾ ਅਕਾਲੀ ਦਲ ਨੇ ਨਸ਼ਾ ਵਾੜਿਆ ਪੰਜਾਬ 'ਚ।
ਕੋਈ ਨਹੀਂ ਵੜਿਆ ਜੀ, ਸਾਰੇ ਉਹਨੋਂ ਕਹਿ ਰਹੇ ਨੇ।
ਤੁਸੀਂ ਨਸ਼ਾ ਕਰਿਆ ਹੋਇਆ ਨਾਲੇ?
ਨਾ, ਕੋਈ ਵੀ ਨਹੀਂ। ਮੈਂ ਟੈਸਟ ਕਰਾ ਦੋ, ਮੈਂ ਕਹਿੰਦਾ ਮੈਂ ਟੈਸਟ ਕਰਾ ਦੋ ਅੱਜ ਚਲੋ।
ਅੱਖਾਂ ਚੜੀਆਂ ਹੋਈਆਂ। ਅੱਛਾ, ਬਾਬਾ ਜੀ ਫਿਰ ਕਿਵੇਂ ਕੀ ਖਾਧਾ ਹੋਈ ਇਹਨਾਂ ਨੇ?
ਉਹ ਬਹੁਤ
ਹਾਂਜੀ। ਨਾ ਝਾੜੂ ਬਾਰੇ ਦੱਸੋ। ਚਲੋ ਜੀ, ਚਲੋ ਆਪਾਂ ਗੱਲਬਾਤ ਕਰਦੇ ਹਾਂ ਇਹਦੇ ਬਾਰੇ ਉਹ ਵੀ ਪਿੰਡ ਵਿੱਚ ਕਿਹਦਾ ਜ਼ੋਰ ਹੈ? ਕਹਿੰਦੇ ਅਕਾਲੀ ਦਲ ਜ਼ੋਰ ਹੈ।
ਮੈਂ ਤਾਂ ਇੱਕ ਜਾਣਦਾ, ਵੋਟ ਪਾਉਣੇ ਆ ਮਨ ਨੇ, ਕੋਈ ਕਿਸੇ ਦਾ ਨਹੀਂ ਮੰਨਦਾ। ਚਾਹੇ ਤੇਰਾ ਮਨ ਵੀ ਮੈਂ ਨਾ ਇਹਦਾ ਬਣ ਮੈਂ ਆ, ਵੋਟ ਤਾਂ ਮਨ ਨੇ ਪਾਉਣੀ ਆ।
ਚਲੋ ਮਾਹੌਲ ਦੱਸੋ ਪਿੰਡ 'ਚ ਕਿਹਦਾ ਮਾਹੌਲ ਜ਼ਿਆਦਾ, ਕੀ ਵੀ ਹਵਾ ਜ਼ਿਆਦਾ ਕਿਹਦੀ ਹੈ?
ਆ ਪਹਿਲਾਂ ਹੀ ਫਿਰ ਇਹੀ ਆ ਪਹਿਲਾਂ ਹੀ।
ਝਾੜੂ, ਝਾੜੂ ਵਾਲੀ, ਝਾੜੂ ਵਾਲੀ, ਝਾੜੂ ਵਾਲੀ।
ਆਹ ਜਿਹੜੇ ਤੁਹਾਡੇ ਝੰਡੀਆਂ ਲੱਗੀਆਂ ਹੋਣੀਆਂ ਅਕਾਲੀ ਦਲ ਦੀਆਂ।
ਐਂ ਤੇ ਸਾਰਾ ਪਿੰਡ ਲਾਈ ਜਾਵੇ।
ਲੱਗੇ ਨਾ ਇਹਦਾ ਕੀ ਆ, ਕੋਈ ਗੱਲ ਨਹੀਂ ਨਾ, ਇੱਧਰ ਝਾੜੂ ਵਾਲੀ।
ਖੁਸ਼ ਹੋ ਕੰਮ ਤੋਂ? ਭਗਵੰਤ ਮਾਨ ਨੇ ਕੰਮ ਕੀਤੇ ਨੇ।
ਸਾਡੇ ਕੰਮ ਸਹੀ ਕਰੇ ਵੇ ਨੇ। 300 ਯੂਨਿਟ ਪਹਿਲਾਂ ਹਰੀਜਨਾਂ ਨੂੰ ਮਾਫ ਸੀ, ਸਾਨੂੰ ਵੀ ਮਾਫ ਕਰੀਏ ਸਾਰੀ। ਅਸੀਂ ਖੁਸ਼ੇ ਖੁਸ਼ ਹਾਂ, ਸਾਨੂੰ 24 ਘੰਟੇ ਲਾਈਟ ਮਿਲ ਰਹੀ ਹੈ ਮੋਟਰਾਂ ਤੇ। ਉਹ ਕਹਿੰਦੇ ਭੱਜ ਗਈ, ਉਹ ਕਹਿੰਦੇ ਜੀ ਆ ਗਈ, ਸੁਖਬੀਰ ਕਹਿੰਦੀ ਕੋਲਾ ਮੁੱਕ ਗਿਆ। ਕੋਲਾ ਹੁਣ 3 ਸਾਲ ਦਾ ਕੋਲਾ ਜਮ੍ਹਾਂ ਕਰਿਆ ਪਿਆ।
ਮੈਂ ਲਾਈਟ ਦੀ ਦਿੱਕਤ ਕੋਈ ਨਹੀਂ?
ਕੋਈ ਦਿੱਕਤ ਨਹੀਂ ਸਾਨੂੰ, ਦਿਨ ਚ ਮੱਕੀ ਭਰਦੇ ਆ, ਦਿਨ ਚ ਆਲੂ ਭਰਦੇ ਰਹੇ ਆ।
ਝਾੜੂ, ਝਾੜੂ ਵਾਲੇ ਵੋਟ ਹੈ, ਝਾੜੂ ਆ ਚੱਲੂ ਇਹ।
ਝਾੜੂ ਚੱਲੂ ਜੀ।
ਚੱਲੋ ਯਾਰ, ਮੈਂ ਹੱਦ ਕਰਦਾ।
ਲਲਕਾਰਾ ਮਾਰਾ, ਝਾੜੂ ਚੱਲੂ ਝਾੜੂ।
ਸਾਨੂੰ ਕੋਈ ਬਿਜਲੀ ਤੋਂ ਦਿੱਕਤ ਨਹੀਂ ਆਈ। ਅੱਧੀ ਰਾਤ ਮੱਕੀਆਂ ਭਰਦੇ ਰਹੇ ਆ, ਕਣਕਾਂ ਭਰਦੇ ਨੇ ਸਿਆਲਾਂ 'ਚ। ਸਾਨੂੰ ਕੋਈ ਇਹੋ ਜਿਹੀ ਸਹੂਲਤ ਕਦੇ ਨਾ ਜ਼ਿੰਦਗੀ 'ਚ ਮਿਲਣੀ ਆ ਨਾ ਕਦੇ ਮਿਲੀ ਆ ਜਿਹੇ ਝਾੜੂ ਦੇ ਗਿਆ। ਕੋਈ ਬਾਂਹ ਕੱਟ ਕੇ ਕਹਿ ਦੇਵੇ ਵੀ ਮੈਂ ਕਣਕ ਰਾਤ ਨੂੰ ਭਰੀ ਆ, ਮੱਕੀ ਰਾਤ ਨੂੰ ਭਰਦਾ।
ਹੋਰ ਭੈਣ ਦਾ
ਇਹਦਾ ਪਹਿਲਾਂ ਹੀ ਕਹਿੰਦੇ ਕੋਲਾ ਮੁੱਕ ਗਿਆ।
ਨਹੀਂ, ਉਹ ਤਾਂ ਅਕਾਲੀ ਦਲ ਦਾ ਕਹਿ ਰਿਹਾ ਖੇਤਰੀ ਪਾਰਟੀ ਲਾਓ ਵੀ ਇਹ ਦਿੱਲੀ ਤੋਂ ਚੱਲਦੀ ਆ।
ਥਰਮਲ ਪਲਾਂਟ ਤਾਂ ਇਹਨਾਂ ਨੇ ਵੇਚਤਾ ਸੀ ਗੋਬਿੰਦਵਾਲ ਵਾਲਾ, ਉਹ ਫੇਰ ਖਰੀਦਿਆ ਇਹਨਾਂ ਨੇ।
ਨਹੀਂ ਕਿ ਦਿੱਲੀ ਤੋਂ ਪਾਰਟੀ ਚੱਲਦੀ ਆ, ਸੁਖਬੀਰ ਬਾਦਲ ਦਾ ਕਹਿ ਰਿਹਾ ਸੀ ਵੀ ਆਪਣੀ ਖੇਤਰੀ ਪਾਰਟੀ ਲਿਓ ਪੰਜਾਬ ਦੀ।
ਉਹ ਤਾਂ ਕਹਿੰਦੇ ਮੈਨੂੰ ਪੰਜਾਬ ਬਚਾਓ, ਕਹਿੰਦਾ ਮੈਨੂੰ ਬਚਾਓ।
ਹਾਂ।
ਨਹੀਂ, ਉਹ ਤਾਂ ਆਪ ਬਿਮਾਰ ਹੋ ਗਿਆ।
ਉਹ ਤਾਂ ਪਹਿਲਾਂ ਹੋਇਓ ਗਿਆ ਸੀ।
ਅਰੇ ਮਰੇ ਜਾਣਾ ਹੁਣ, ਕੋਈ ਨਹੀਂ।
ਉਹ ਵੱਡੇ ਘਰਾਂ ਦੇ ਕਾਕੇ ਹੈ ਜੀ।
ਉਹ ਵੋਟਾਂ ਦੇ ਪਹਿਲੀ ਮਰ ਜੂ ਹੋ, ਕੋਈ ਨਹੀਂ, ਕੋਈ ਨਹੀਂ, ਵੋਟਾਂ ਦੇ ਪਹਿਲੇ ਹੀ ਮਰ ਜੂ।
ਹੋਰ ਬੀਜੇਪੀ ਦਾ ਵਿਰੋਧ ਹੋ ਰਿਹਾ, ਉਹਨੂੰ ਕਿਵੇਂ ਦੇਖਦੇ ਹੋ ਜਿਹੜਾ ਨਾ ਬੀਜੇਪੀ ਦਾ ਜਿਹੜਾ ਵਿਰੋਧ ਹੋ ਰਿਹਾ ਪਿੰਡ ਦੇ ਵਿੱਚ ਵੀ ਕਰੋਗੇ ਮਤਲਬ?
ਅਸੀਂ ਨਹੀਂ ਪਾਉਂਦੇ ਉਹਨਾਂ ਨੂੰ। ਯਾਰ ਕੰਮ ਫਾਇਦਾ ਕਰਿਆ, 300 ਯੂਨਿਟ ਸਾਨੂੰ ਸਭ ਨੂੰ ਮਾਫ ਕਰੀ ਆ। ਪਹਿਲਾਂ ਮਜਬੀਆਂ ਨੂੰ ਤੀ, ਕੋਈ ਬਾਂਹ ਕੱਢ ਕੇ ਜ਼ਿਮੀਦਾਰ ਕਹੇ ਵੀ ਸਾਨੂੰ ਯੂਨਿਟ ਮਾਫ ਕਰੀ ਹੋਵੇ ਸਰਕਾਰ ਬਾਦਲ ਨੇ ਜਾਂ ਕਾਂਗਰਸ ਨੇ।
ਨਹੀਂ, ਇਹ ਤਾਂ ਕਹਿੰਦੇ ਇਹ ਬਾਬਾ ਜੀ ਦਾ ਕਹਿੰਦੇ ਬਾਦਲ ਨੂੰ ਵੋਟ ਪਾਉਣੀ ਹੈ ਜੀ।
ਬੇਸ਼ੱਕ ਬਾਦਲ ਯਾਰ, ਉਹਦਾ ਮਾਣਾ।
ਮੈਂ ਤਾਂ ਚੱਲ ਪਹਿਲਾਂ ਹੀ ਬਿਆਨ ਦਿੱਤੇ ਉੱਥੇ ਤੁਹਾਡੇ ਕੋਲੇ।
ਉਹਦਾ ਮਾਣਾ ਯਾਰ, ਵੋਟ ਤਾਂ ਦੇ।
ਮੇਰੀ ਜੋ ਸਹੂਲਤਾਂ ਦਿੱਤੀਆਂ ਨੇ ਅਕਾਲੀ ਦਲ ਨੇ, ਤੁਹਾਨੂੰ ਪਹਿਲਾਂ ਦੱਸਤਾ ਮੈਂ, ਅਕਾਲੀ ਦਲ ਦੀਆਂ ਸਹੂਲਤਾਂ ਚੱਲ ਰਹੀਆਂ ਨੇ, ਚੱਲਦੀਆਂ ਨੇ ਕਿ ਨਹੀਂ ਚੱਲਦੀਆਂ?
ਤੁਹਾਨੂੰ ਅਕਾਲੀ ਅਕਾਲੀ ਦਲ ਨੇ ਆਪਾਂ ਨੂੰ ਸਹੂਲਤ ਕਿਹੜੀ ਦਿੱਤੀ ਆ?
ਇਹ ਅਕਾਲੀ ਦਲ ਸਹੂਲਤਾਂ ਚੱਲਦੀਆਂ।
300 ਯੂਨਿਟ ਕਦੇ ਮਾਫ ਕਰੀ ਆ ਆਪਣੀ?
ਨਹੀਂ, ਉਹ ਕਹਿੰਦੇ ਵੀ ਜਿਹੜਾ ਟਰੈਕਟਰ ਤੇ ਟੈਕਸ ਮਾਫ ਕਰੇ, ਕਹਿੰਦੇ ਵੀ ਗੱਡਾ ਬਣਾਇਆ।
ਕਾਹਨੂੰ ਕਰੇ ਨੇ?
ਮੋਟਰਾਂ ਦਾ ਕਨੈਕਸ਼ਨ ਹੈਗਾ ਬਾਦਲ ਨੇ।
ਸਭ ਨੂੰ ਆਏ ਨੇ, ਸਭ ਨੂੰ ਆਉਣਗੇ।
ਅਕਾਲੀ ਦਲ ਤਾਂ ਸਾਰਾ ਕੁਛ ਬੇੜਾ ਗਰਕ ਕਰ ਗਿਆ।
ਇਹ ਤਾਂ ਬੇੜਾ ਗਰਕ ਕਹਿ ਰਹੇ ਨੇ ਜੀ।
ਚਲੋ ਇਹ ਤਾਂ ਹੁਣ ਆਪਣੀ ਆਪਣੀ ਸੋਚ ਹੈ।
ਨਹੀਂ, ਕੀ ਗੱਲ ਫਿਰ ਇੰਨਾ ਕਿਉਂ ਨਿਗਾਰ ਹੋ ਗਿਆ ਅਕਾਲੀ ਦਲ ਦਾ?
ਮੇਰੀ ਗੱਲ ਸੁਣੋ, ਪਹਿਲਾਂ ਵੀ ਕਿਹਾ ਵੀ ਇਹ ਤਾਂ ਲਹਿਰ ਹੈ, ਲਹਿਰ ਚੱਲ ਗਈ।
ਪਹਿਲਾਂ ਤਾਂ ਇੰਨਾ ਉਹਨਾਂ ਦੀ ਲਹਿਰ ਕਦੋਂ ਬਣੂਗੀ?
ਇਹਨਾਂ ਦੀ ਹੋ ਸਕਦਾ ਹੁਣ ਟਾਈਮ ਨਾਲ ਖਬਰ।
ਕਿੰਨਾ ਟਾਈਮ ਲੱਗੂ ਹਲੇ? ਕਿੰਨਾ ਟਾਈਮ ਲੱਗ ਜੂ ਅਕਾਲੀ?
ਨਵੀਂ ਪਨੀਰੀ ਤਾਂ ਮੰਨਦੀ ਨਹੀਂ।
ਨਹੀਂ, ਹੁਣ ਬਿਲਕੁਲ ਨਹੀਂ ਆਉਂਦੇ ਉਹ।
ਤੁਸੀਂ ਪਿੰਡ 'ਚ ਵੋਟ ਕੱਢ ਲਿਓ ਯਾਰ ਆ ਕੇ।
ਨਹੀਂ, ਕਦੇ ਤਾਂ ਆਉਣਗੇ ਫਿਰ ਕਦੇ
ਦੇਖੀ ਜਾਊ ਯਾਰ, ਜੇ ਸਹੀ ਕੰਮ ਕਰੇ ਹੁਣ ਤਾਂ ਆਉਣਗੇ।
ਨਹੀਂ, ਫਿਰ ਇਹ ਲੋਕ ਇਹਨੂੰ ਜਿਤਾਈ ਜਾਣਗੇ ਭਗਵੰਤ ਮਾਨ ਨੂੰ, ਇਹ ਮੰਨਦੇ ਹੋ ਵੀ ਇਹ?
ਸਾਡੇ ਪਿੰਡ ਲਾਲੇ, ਤੇਰੀ ਕਾਹ ਸਾਲ ਦੀ ਉਮਰ ਹੋ ਗਈ?
ਕੋਈ ਨਹੀਂ।
ਕਾਹ ਸਾਲ ਦੀ ਹੋ ਗਈ? ਕਤਾ ਹੈ ਸਹੂਲਤ ਦੇਖੀ ਆ? ਸਹੀ ਬੋਲੀ। ਰਿਸ਼ਵਤ ਲੈਂਦੇ ਕਿ ਕਿਹੜੇ ਨਹੀਂ ਲੈਂਦੇ? ਉਹਦਾ ਕਹਿੰਦਾ ਰਿਸ਼ਵਤ ਲੈਣ ਨਹੀਂ ਜਾਣਾ।
ਉਹਨੇ ਤਾਂ ਸਹੁੰ ਚੱਕੀ ਆਈ ਸੁਖਬੀਰ ਬਾਦਲ ਨੇ, ਕਹਿਣਾ ਮੈਂ ਪ੍ਰੂਫ ਕਰੋ ਜੇ ਮੈਂ ਕਹਿੰਦਾ ਬੇਅਦਬੀ ਕਰਾਈ ਹੈ ਜਾਂ ਚਿੱਟਾ ਲਿਆਇਆ।
ਚਿੱਟਾ ਉਹਨਾਂ ਨੇ ਲਿਆਂਦਾ, ਹੋਰ ਕਿਹਨੇ ਲਿਆਂਦਾ?
ਨੇਮ ਚੱਕ ਰਿਹਾ ਉਹਦਾ।
ਉਹ ਚੱਕੀ ਜਾਵੇ।
ਸਹੁੰ ਵੀ ਖਾ ਰਿਹਾ।
ਚੱਕ ਦੂ।
ਮਜੀਠੀਆ ਅੰਦਰ ਕਿਉਂ ਨਹੀਂ ਗਿਆ ਹੁਣ ਤੱਕ?
ਪਹਿਲਾਂ ਗਿਆ ਨਹੀਂ।
ਨਾ, ਮਜੀਠੀਆ ਅੰਦਰ ਕਿਉਂ ਨਹੀਂ ਭੇਜਿਆ?
ਪਹਿਲਾਂ ਕਿਉਂ ਨਹੀਂ ਗਿਆ? ਪਹਿਲਾਂ ਵੀ ਤਾਂ ਗਿਆ ਹੀ ਆ। ਇੱਕ ਦਿਨ ਆਪਾਂ ਅੱਡ ਹੁੰਨੇ ਆ।
ਜਿਹਦੀ ਮੈਂ ਉਹਦੀ ਲਾਠੀ।
ਇੱਕ ਦਿਨ ਅੱਡ ਹੁੰਨੇ ਆ, 5 ਸਾਲ ਘਰ ਨਹੀਂ ਸਿਮਰਦਾ ਹੁੰਦਾ ਉਹਦਾ, ਫੇਰ ਸਾਰਾ ਇੰਡੀਆ ਸੰਭੀ ਫਿਰਦਾ। ਕਿ ਝੂਠਾ ਗੱਲ ਜਿਹਦੇ ਤੇਰੇ
ਉਹਨਾਂ ਨੇ ਅੰਦਰ ਕਿਉਂ ਕਰਤਾ ਕੇਜਰੀਵਾਲ ਨੂੰ ਫਿਰ? ਉਹ ਵੀ ਤਾਂ ਹੁਣ ਕਬਲੇ ਚ ਅੰਦਰ ਕਰਿਆ।
ਉਹ ਵੀ ਨਿਕਲਿਆ ਹੋਊਗਾ, ਉਹ ਵੀ ਨਿਕਲਿਆ ਹੋਊਗਾ, ਜੇ ਸੱਚਾ ਹੋਊਗਾ ਨਿਕਲੂਗਾ।
ਨਹੀਂ, ਉਹ ਘਪਲਾ ਕਰਿਆ ਉਹ ਹਾਈ ਕੋਰਟ ਨੇ ਫੈਸਲਾ ਸੁਣਾਤਾ, ਕਹਿੰਦੇ ਘਪਲਾ ਕਰਿਆ ਵੀ ਇਹਨੇ। ਹੁਣ ਸੁਪਰੀਮ ਕੋਰਟ ਜਾ ਰਿਹਾ ਉਹ।
ਬਸ।
ਨਾ ਨਾ, ਫਿਰ ਉਹ ਮਤਲਬ ਕਿਉਂ ਅੜਚਣਾ ਲੱਗ ਰਹੀਆਂ? ਜੇ ਸੱਚਾ ਹੈ ਬਾਹਰ ਕਿਉਂ ਨਹੀਂ ਆ ਰਿਹਾ ਫਿਰ ਉਹ ਕੇਜਰੀਵਾਲ?
ਆ ਜਾਣਾ, ਆ ਜਾਣਾ, ਸਭ ਕੁਝ ਆ ਜਾਣਾ।
ਬਾਕੀ ਠੀਕ ਆ, ਆਊਗਾ ਆਊਗਾ, ਇਹੀ ਕੋਈ ਗੱਲ ਨਹੀਂ।
ਆਊਗਾ ਉਹ ਯਾਰ।
ਬਾਹਰ ਆਊਗਾ ਜੀ।
ਇੱਥੇ ਤਾਂ ਇੱਕ ਦੂਏ ਤੇ ਡਰਦੇ ਨੇ, ਵਿੱਚ ਦੂਏ ਬੈਠੇ ਨੇ।
ਕਿਵੇਂ ਆ ਮਾਹੌਲ ਪਿੰਡ 'ਚ?
ਸਾਰੇ ਇੱਕ ਹੀ ਨੇ, ਸਾਡੇ ਪਿੰਡ ਦੇ ਸਾਰੇ ਇੱਕ ਨੇ, ਪਾਰਟੀ 'ਚ ਨਾ ਜਾਇਓ।
ਪਾਰਟੀ ਦੀ ਗੱਲ ਨਹੀਂ ਆਪਾਂ ਕਰਦੇ, ਆਪਾਂ ਤਾਂ ਮਾਹੌਲ ਪੁੱਛ ਰਹੇ ਪਿੰਡ 'ਚ ਵੀ ਲੋਕ ਸਭਾ ਦੇ ਵੋਟਾਂ ਦਾ ਵੀ ਕਿਹੜੀ ਪਾਰਟੀ ਦਾ ਜ਼ਿਆਦਾ ਝੁਕਾਅ ਹੈ।
ਮਾਹੌਲ ਇਹ ਹੈ ਵੀ ਜਿਹਦਾ ਜਿਹਦੇ ਨਾਲ ਮਨ ਹੋਇਆ ਸਾਰੇ ਉਹਨੂੰ ਵੋਟ ਦੇ ਰਹੇ ਨੇ। ਜਿਹੜੀ ਇਹ ਬਹਿਸ ਆ ਗਹਿਮਾ ਗਹਿਮੀ ਪਰਸਨਲ ਆ, ਠੀਕ ਆ, ਇਹਨੂੰ ਪਾਰਟੀ ਨਾਲ ਲੱਗੇ ਕੋਈ ਕਨੈਕਸ਼ਨ ਨਹੀਂ ਹੈਗਾ। ਉਹ ਜਿੰਨੇ ਬੰਦੇ ਬੈਠੇ ਤੁਹਾਨੂੰ ਸਾਰਾ ਇੱਕ ਇੱਕ ਚੁਣ ਲਓ, ਇੱਕ ਇੱਕ ਪਾਰਟੀ ਤੁਹਾਨੂੰ ਇੱਕ ਇੱਕ ਬੰਦਾ ਵਿੱਚੋਂ ਲੱਭ ਜੂਗਾ, ਪਰ ਰਹਿੰਦੇ ਇਕੱਠੇ ਨੇ, ਰਹਿੰਦੇ ਇਕੱਠੇ ਨੇ। ਤੁਹਾਡੇ ਹੁੰਦੇ, ਹਾਂ, ਤੁਹਾਡੇ ਹੁੰਦੇ ਹੋ ਸਕਦਾ ਗਹਿਮਾ ਗਹਿਮੀ ਹੋ ਜਾਵੇ, ਚਲੋ ਕੋਈ ਬੰਦਾ ਲੋਰ 'ਚ ਵੀ ਆ, ਉਹ ਗੱਲ ਸੱਚ ਵੀ ਆ ਨਾ, ਉਹ ਆਪਣੇ ਆਪ 'ਚ ਹੈ ਨਹੀਂ ਬੰਦਾ।
ਤੁਸੀਂ ਪੱਕੇ ਫਿਰ ਕਿਹਦੇ ਨਾਲ, ਮਤਲਬ ਖੁੱਲ ਕੇ ਨਹੀਂ ਜਾਂ ਗੁਪਤ ਪਰ ਰੱਖਣੀ ਹੈ ਵੋਟ? ਖੁੱਲ ਕੇ ਦੱਸੋ ਕਿੱਧਰ ਕਿਹੜੀ ਪਾਰਟੀ ਨਾਲ?
ਕਿਹੜੀ ਇਲੈਕਸ਼ਨ ਦੀ ਗੱਲ ਕਰ ਰਹੇ ਹੋ? ਐਮਪੀ ਦੀ?
ਲੋਕ ਸਭਾ ਦੀਆਂ, ਹਾਂਜੀ।
ਨਹੀਂ, ਹੁਣ ਮੈਂ ਬੀਜੇਪੀ ਦੀ ਗੱਲ ਕਰਦਾ। ਸਹੀ ਹੈ, ਮੈਨੂੰ ਸਹੀ ਹੈ।
ਬੀਜੇਪੀ ਨੂੰ ਪਾਉਣੀ ਹੈ?
ਹਾਂ, ਮੈਂ ਬੀਜੇਪੀ ਨੂੰ ਪਾ ਦੂੰਗਾ।
ਅੱਛਾ, ਮਤਲਬ ਜਿਹੜਾ ਵਿਰੋਧ ਹੋ ਰਿਹਾ ਪਿੰਡ ਉਹਨਾਂ ਲੀਡਰਾਂ ਦਾ ਵਿਰੋਧ ਕਰ ਰਹੇ ਨੇ ਕਿਸਾਨ, ਕਿਉਂ ਕਰ ਰਹੇ ਨੇ ਫਿਰ? ਉਹ ਲੱਗਦਾ ਵੀ ਜਿੱਤੇ ਜਾਣਗੇ?
ਨਹੀਂ, ਤੁਸੀਂ ਆਪ ਦੇਖ ਲਓ ਕਿੰਨੇ ਜਥੇਬੰਦੀਆਂ ਵਿਰੋਧ ਕਰ ਰਹੀਆਂ ਨੇ।
ਸਾਰੀਆਂ ਕਰ ਰਹੀਆਂ ਨੇ।
ਨਹੀਂ, ਕਿਹੜੀ ਗਈ ਆ ਉੱਥੇ?
ਕਿਸਾਨ ਹੀ ਕਰ ਰਹੇ ਨੇ ਜੀ।
ਪਿੰਡ ਦੇ ਵਿੱਚੋਂ ਇੱਕ ਟੈਂਪੂ ਭਰ ਕੇ ਜਾਂਦਾ ਸੀ, ਉਹਦੇ ਵਿੱਚ ਤਿੰਨ ਜ਼ਿਮੀਂਦਾਰ ਹੁੰਦੇ ਸੀਗੇ, ਬਾਕੀ ਆਪਣਾ ਦੂਆ ਭਾਈਚਾਰਾ ਹੁੰਦਾ ਸੀ ਮਜ਼ਦੂਰ ਵਾਲਾ। ਉਹ 6 ਜਾਂ 7 ਵਾਰ, 6 ਜਾਂ 7 ਵਾਰ ਗਏ ਨੇ, ਹਰ ਵਾਰ ਇੰਨੇ ਹੀ ਬੰਦੇ ਗਏ ਨੇ। ਜੇ ਇੰਨਾ ਵਿਰੋਧੀ ਤਾਂ ਬਾਕੀ ਦੇ ਜ਼ਿਮੀਂਦਾਰ ਕਿੱਥੇ ਸੀਗਾ?
ਨਹੀਂ, ਕਈ ਜਗ੍ਹਾ ਸ਼ੀਸ਼ੇ ਭੰਨ ਰਹੇ ਨੇ ਗੱਡੀਆਂ ਦੇ।
ਨਹੀਂ, ਉਹ ਉਹਨਾਂ ਦਾ ਮਾਹੌਲ ਆ, ਸਾਡੇ ਤਾਂ ਬਹੁਤ ਵਧੀਆ ਭਾਈਚਾਰਾ, ਸਾਡੇ ਉਹ ਮਾਹੌਲ ਹੀ ਨਹੀਂ ਹੈਗਾ। ਸਾਡੇ ਮਜ਼ਾਕ ਆ, ਸਾਡੇ ਹਾਂ ਸਾਡੇ ਛੇੜ ਆ। ਜਿਹੜੀ ਇਲੈਕਸ਼ਨ ਆ, ਜਿਹੜੇ ਸੁਖਬੀਰ ਬਾਦਲ ਆਏ ਨੇ, ਜਿਨ੍ਹਾਂ ਨੇ ਕਿਹਾ ਵੀ ਸਪੋਰਟ ਕਰੋ, ਉਹਨਾਂ ਨੇ ਸਪੋਰਟ ਕਰੀ ਆ। ਜਿਵੇਂ ਉਹਨਾਂ ਨੇ ਕਿਹਾ ਸਾਨੂੰ ਹੁਲਾਰਾ ਚਾਹੀਦਾ, ਹੁਲਾਰਾ ਦੇਤਾ ਪਿੰਡ ਨੇ। ਸਾਡੇ ਮਾਹੌਲ ਹੀ ਇਹੋ ਜਿਹਾ।
ਤੁਸੀਂ ਫਿਰ ਮੋਦੀ ਨਾਲੋਂ?
ਨਹੀਂ, ਮੈਂ ਨਾਲ ਨਹੀਂ ਹੈਗਾ, ਮੈਂ ਜੀ ਉਹਨੂੰ ਐਂ ਕਹਿੰਦਾ ਵੀ ਉਹ ਸਹੀ ਆ ਹਾਲ ਦੀ ਘੜੀ।
ਅੱਛਾ।
ਕਿਉਂ ਸਹੀ ਹੈ? ਕਿਉਂਕਿ ਜਿਹੜੇ ਤੁਸੀਂ ਗੱਲ ਕਰ ਰਹੇ ਹੋ ਵੀ punjab
ਅੱਗੇ ਕਿਉਂ ਨਹੀਂ ਜਾਣ ਦੇ ਰਹੇ? ਜਿਹੜਾ ਸ਼ੰਭੂ ਬਾਰਡਰ ਕਿਸਾਨ ਕਿਉਂ ਬੈਠੇ ਨੇ ਫਿਰ? ਉਹ ਧਰਨਾ ਕਿਉਂ ਲਾਇਆ ਵਾ ਉਹਨਾਂ ਨੇ?
ਉਹਦਾ ਰੀਜ਼ਨ ਇਹ ਆ ਵੀ ਉਹ ਪਹਿਲਾਂ ਉੱਠੇ ਕਿਉਂ? ਜਦੋਂ ਉੱਥੇ ਹੈਗੇ ਹੀ ਸੀ।
ਐਮਐਸਪੀ ਨਹੀਂ ਦੇ ਰਹੇ ਸਾਰੀਆਂ ਫਸਲਾਂ ਤੇ।
ਉਹ ਜਦੋਂ ਉੱਥੇ ਹੈਗੇ ਸੀ ਫਿਰ ਉਦੋਂ ਲੈ ਲੈਂਦੇ। ਮੈਂ ਨਹੀਂ ਕਹਿੰਦਾ ਵੀ ਮੋਦੀ ਸਹੀ ਆ ਉਹ ਗੱਲ ਦੇ ਵਿੱਚ, ਠੀਕ ਹੈ ਨਾ, ਉਹ ਮੁੱਦਾ ਅਲੱਗ ਆ। ਹਰੇਕ ਕਿੱਤੇ ਦਾ, ਹਰੇਕ ਧੰਦੇ ਦਾ ਆਪਣੀ ਆਪਣੀ ਕੋਈ ਨਾ ਕੋਈ ਮਜਬੂਰੀ ਹੈਗੀ ਆ। ਕਿਸਾਨੀ ਦੀ ਮਜਬੂਰੀ ਆ, ਕਿਸਾਨੀ ਦੀ ਮਜਬੂਰੀ ਆ, ਮਿੱਠੇ ਹੋ ਗਏ, ਉਹਨਾਂ ਨੇ ਠਾਲ ਲਏ, ਉੱਠ ਖੜੇ, ਹੁਣ ਦੁਬਾਰਾ ਉਹਨੂੰ ਉੱਥੇ ਕੋਈ ਅਪਰੋਚ ਨਹੀਂ ਕਰਨ ਦਿੰਦੇ। ਜੇ ਉਹ ਪੋਲੀਟਿਕਸ ਇੰਨੀ ਜਾਣਦੇ ਨੇ ਤਾਂ ਹੀ ਰਾਜ ਕਰ ਰਹੇ ਨੇ, ਇਹ ਨਹੀਂ ਜਾਣਦੇ ਆਪਣੇ ਵਰਗੇ।
ਫਰੀਦਕੋਟ ਵੀ ਵਿਰੋਧ ਹੋਇਆ ਏ, ਅੰਮ੍ਰਿਤਸਰ ਵੀ ਵਿਰੋਧ ਹੋਇਆ ਏ, ਪਟਿਆਲਾ ਵੀ ਮਹਾਰਾਣੀ ਪ੍ਰਨੀਤ ਕੌਰ ਦਾ ਵਿਰੋਧ ਹੋਇਆ ਨਾਭੇ ਦੇ ਵਿੱਚ ਕਿਸਾਨਾਂ ਵੱਲੋਂ। ਕੀ ਲੱਗਦਾ ਵੀ ਇਹ 13 13 ਸੀਟਾਂ ਜਿੱਤ ਪਾਉਣਗੇ, ਵੀ ਕੋਈ ਵੀ ਸੀਟ ਲੈ ਕੇ ਜਾਣਗੇ? ਜੇ ਨਹੀਂ ਵਿਰੋਧ ਹੁੰਦਾ ਰਿਹਾ।
ਪਤਾ ਕੀ ਚੱਕਰ ਹੈ, ਜਦ ਤੱਕ ਤਾਂ ਉਰੇ ਧਰਮ ਨਾਲ ਚੱਲੇ ਆ, ਜਦ ਤੱਕ ਤਾਂ ਅਕਾਲੀ ਰਹੇ ਨੇ ਉਰੇ, ਠੀਕ ਹੈ ਨਾ। ਇਸ ਟਾਈਮ ਜਿਹੜੇ ਧਰਮ ਨਾਲ ਚੱਲਣਗੇ ਸ਼ਹਿਰੀ ਵੋਟ, ਉਹਨੂੰ ਆਪਾਂ ਕਿਵੇਂ ਕਹਿ ਲਾਂਗੇ ਵੀ ਤੁਸੀਂ ਵਿਰੋਧ ਚ ਆਇਓ ਸਾਡੇ ਨਾਲ?
ਨਾਲੇ ਕਹਿੰਦੇ ਵੀ ਆਪਣੇ ਧਰਮਾਂ ਦੇ ਨਾਂ ਤੇ ਵੋਟਾਂ ਲੈ ਰਹੇ ਨੇ ਨਰਿੰਦਰ ਮੋਦੀ, ਤਾਂ ਹੀ ਵੀ ਇਹਨਾਂ ਨੇ ਰਾਮ ਮੰਦਿਰ ਬਣਾਇਆ ਹੈ।
ਬਿਲਕੁਲ ਲੈਂਦੇ ਨੇ। ਤੁਸੀਂ ਕਈ ਬਹੁਤ ਚੰਗੇ ਬੁੱਧੀਜੀਵੀਆਂ ਦਾ ਬਿਆਨ ਸੁਣਿਆ ਹੋਊਗਾ, ਉਹ ਕਹਿੰਦੇ ਨੇ ਵੀ ਜਦੋਂ ਸਿੱਖਾਂ ਦਾ ਰਾਜ ਸੀ ਉਦੋਂ ਸਿੱਖਾਂ ਦਾ ਰਾਜ ਸੀਗਾ, ਅੱਜ ਹਿੰਦੂ ਰਾਜ ਕਰਨਾ ਚਾਹੁੰਦਾ, ਕਰ ਰਿਹਾ ਉਹ, ਉਹਨਾਂ ਦੀ ਉਨੀ ਅਪਰੋਚ ਹੋਊਗੀ।
ਵੀ ਲੱਗਦਾ ਜੀ ਹੁਣ ਅਗਲੇ ਜਿਸ ਤਰ੍ਹਾਂ ਨਰਿੰਦਰ ਮੋਦੀ ਪ੍ਰਧਾਨ ਮੰਤਰੀ ਬਣਦਾ ਵੀ ਡਿਕਟੇਟਰਸ਼ਿਪ ਹੋ ਜਾਊਗੀ, ਵੀ ਵੋਟਾਂ ਨਹੀਂ ਪੈਣੀਆਂ, ਕਾਨੂੰਨ ਰਾਸ਼ਟਰਪਤੀ ਰਾਜ ਲੱਗ ਜਾਊ।
ਉਹ ਗੱਲ ਥੋੜੀ ਸਹੀ ਹੈ, ਡਿਕਟੇਟਰਸ਼ਿਪ ਦੇ ਬਹੁਤ ਨੇੜੇ ਆਪਾਂ।
ਨਹੀਂ, ਫੇਰ ਕਿਉਂ ਤੁਸੀਂ ਯਾਰ ਵੋਟ ਪਾਉਂਗੇ ਮੋਦੀ ਨੂੰ?
ਉਹਦਾ ਰੀਜ਼ਨ ਇਹ ਆ ਵੀ ਅਸੀਂ 2% ਆ, ਸਾਡੀ ਵੋਟ ਨਾਲ ਉਹ ਹਾਰ ਜਾਊਗਾ। ਜੇ ਉਹ ਹਾਰਦਾ ਸਾਡੀ ਵੋਟ ਨਾਲ ਅਸੀਂ ਪਵਾ ਲੈਣੇ, ਸਾਰਿਆਂ ਨੂੰ ਪਵਾ ਲਓ।
ਨਹੀਂ, punjab 'ਚ ਤਾਂ ਹਾਰ ਰਿਹਾ ਨਾ।
ਨਹੀਂ, ਫਿਰ ਉਹਦੇ ਨਾਲ ਕੀ ਹੋ ਜੂ?
ਇੰਡੀਆ ਜਿੱਤਿਆ।
ਹਾਂ, ਬਾਕੀ ਦਾ
ਕਿੰਨੀਆਂ ਸੀਟਾਂ ਲੈ ਕੇ ਜਾਊਗਾ ਇਸ ਵਾਰ, ਕੀ ਲੱਗਦਾ ਹੈ?
ਮੈਂ ਉਹਦੇ ਲਈ ਕੀ
ਇੰਡੀਆ ਗਠਬੰਧਨ ਕਿੰਨੀ ਟੱਕਰ ਦੇ ਸਕਦਾ ਉਹਨੂੰ?
ਨਾ ਦੇ ਬਰਾਬਰ, ਕੁਝ ਵੀ ਨਾ ਦੇ ਬਰਾਬਰ। ਹਾਂ, ਮੈਨੂੰ ਇਹ ਲੱਗਦਾ ਵੀ ਉਹ 400 ਥੱਲੇ ਹੀ ਲੈ ਆਉਣ, ਜਿਹੜਾ ਬਕਵਾਸ ਮਾਰ ਰਹੇ ਨੇ ਵੀ ਅਸੀਂ 400 ਲਵਾਂਗੇ, ਉਧਰੋਂ ਬਕਵਾਸ ਮਾਰ ਰਹੇ ਨੇ ਵੀ ਇਸ ਵਾਰ ਅਸੀਂ ਨਹੀਂ ਆਉਣਾ।
ਰਾਹੁਲ ਗਾਂਧੀ ਨੂੰ ਕਿਉਂ ਨਹੀਂ ਸਹੀ ਮੰਨਦੇ ਪ੍ਰਧਾਨ ਮੰਤਰੀ ਦੇ ਤੌਰ ਤੇ?
ਉਹਦੇ ਪਾਸਟ, ਉਹਦਾ ਪਾਸਟ।
ਕੀ ਗੱਲ?
ਉਹਦੀ ਦਾਦੀ ਜੀ, ਉਹਦੇ ਫਾਦਰ ਸਾਹਿਬ।
ਵੀ 84 ਕਰਕੇ 84 ਦਾ ਕਤਲੇਆਮ ਕੀਤਾ ਸੀ।
ਤੁਹਾਨੂੰ ਪਤਾ, ਤੁਹਾਨੂੰ ਵੀ ਪਤਾ ਪਾਸਟ। ਮੰਨਦੇ ਨੇ ਸਾਰੇ, ਕਿਉਂ ਨਹੀਂ ਹੈਗਾ ਕੀਤਾ ਹੋਇਆ? ਤੁਸੀਂ ਦੱਸੋ, ਜੇ ਨਹੀਂ ਕੀਤਾ ਤਾਂ ਦੱਸ ਦਿਓ। ਜਿਵੇਂ ਹੁਣ ਤੁਸੀਂ ਇਹ ਕਹਿ ਰਹੇ ਹੋ ਵੀ ਇਹਦਾ ਅੰਦੋਲਨ ਦਾ ਤੁਸੀਂ ਕਹਿ ਰਹੇ ਹੋ ਵੀ ਆਪਾਂ ਅੰਦੋਲਨ ਬਾਰੇ ਆਪਾਂ ਕਲੀਅਰ ਕਰੀਏ।
ਨਹੀਂ, ਫਿਰ ਇਹਨਾਂ ਨੇ ਕਿਸਾਨਾਂ ਨੂੰ ਸਾਲ ਬਿਠਾ ਕੇ ਵੀ ਤਾਂ ਰੱਖਿਆ ਨਰਿੰਦਰ ਮੋਦੀ ਨੇ, ਜਦੋਂ ਪਹਿਲਾਂ ਅੰਦੋਲਨ ਲੱਗਿਆ ਸੀਗਾ, ਫਿਰ ਇਹਨੂੰ ਸਹੀ ਮੰਨਦੇ ਹੋ?
ਬਿਲਕੁਲ, ਪਹਿਲਾਂ ਸਹੀ ਸੀਗਾ।
ਨਾ ਫਿਰ ਸਾਲ ਕਿਉਂ ਬੈਠੇ ਰਹੇ? ਸਾਲ ਬਾਅਦ ਇਹ ਮੰਗਾਂ ਕਿਉਂ ਮੰਨੀਆਂ ਨੇ? ਜਿਹੜੇ ਬਿੱਲ ਵਾਪਸ ਕਿਉਂ ਲਏ ਨੇ?
ਉੱਠਣਾ ਹੀ ਨਹੀਂ ਚਾਹੀਦਾ ਸੀ। ਜਦੋਂ ਹੁਣ ਦੁਬਾਰਾ ਨਵੇਂ ਸਿਰੇ ਤੋਂ ਜਾਣਾ ਚਾਹੁੰਦੇ ਨੇ, ਭੋਲੇਪਣ ਦੀ ਇਹੀ ਤਾਂ ਮਜਬੂਰੀ ਹੈ।
ਕਿਵੇਂ ਸਹੀ ਮੰਨਦੇ ਉਹਨਾਂ ਦੀ ਗੱਲਾਂ ਜੀ?
ਬਕਾਊ ਹੋ ਗਏ ਉਹ, ਸਾਡੀ ਜਥੇਬੰਦੀਆਂ ਬਕਾਊ ਹੋ ਗਈਆਂ। ਜੇ ਇੱਕ ਮਹੀਨਾ ਹੋਰ ਬਹਿ ਦੇ ਸਾਰਾ ਹੱਲ ਤੀ।
ਮਤਲਬ ਮੰਨਦੇ ਹੋ ਬਕਾਊ ਹੋ ਗਿਆ ਵੀ ਹੁਣ ਦੁਬਾਰੇ ਫਿਰ ਪੈਸੇ ਖਾਣ ਲਈ ਬੈਠੀਆਂ ਜਥੇਬੰਦੀਆਂ ਵੀ ਉੱਥੇ ਸ਼ੰਭੂ ਬਾਰਡਰ ਤੇ ਵੀ?
ਨਹੀਂ, ਮੇਨ ਮਜਬੂਰੀ ਇਹ ਹੈ, ਪਤਾ ਕੀ ਚੱਕਰ ਹੈ, ਤੁਸੀਂ ਆਪ ਸਿਆਣੇ ਹੋ, ਤੁਸੀਂ ਦੇਖੋ ਪਹਿਲਾਂ ਸਾਰੇ ਗਏ, ਠੀਕ ਹੈ, ਹੁਣ ਸਿਰਫ ਦੋ ਗਏ।
ਉਹਨਾਂ ਦੇ ਉਹ ਕਹਿੰਦੇ ਵੀ ਇਲੈਕਸ਼ਨਾਂ ਵਿੱਚ ਖੜ ਗਏ ਸੀ, ਤਾਂ ਕਰਕੇ ਨਾ ਗੈਰ ਰਾਜਨੀਤਿਕ ਬਣਾਇਆ ਐਸਕੇਐਮ, ਆਪਣੀ ਅਲੱਗ ਜਥੇਬੰਦੀ ਬਣਾਈ ਆ ਉਗਰਾਹਾਂ।
ਉਗਰਾਹਾਂ ਖੜਿਆ ਸੀਗਾ ਇਲੈਕਸ਼ਨ 'ਚ?
ਖੜਾ ਸੀ।
ਫਿਰ ਉਹ ਕਿਉਂ ਨੀ ਨਾਲ ਗਏ? ਉਹ ਤਾਂ ਜਾ ਸਕਦੇ ਸੀਗੇ। ਜੇ ਪੋਲੀਟਿਕਸ ਨਹੀਂ ਹੈਗੀ ਤੀ ਇਹ ਇਸ ਧਰਨੇ ਦੇ ਵਿੱਚ ਤਾਂ ਉਗਰਾਹਾਂ ਜਾ ਸਕਦੇ ਸੀ। ਉਹਨਾਂ ਤੋਂ ਬਾਅਦ ਕਿਹਦੇ ਕੋਲ?
ਖੁਦੇ ਪਾੜੇ ਹੋਏ ਨੇ, ਮਤਲਬ ਇਹ ਇਕੱਠੇ ਨਹੀਂ ਹੈਗੇ, ਫਿਰ ਇਹ ਕਿੱਦਾਂ ਟਾਕਰਾ ਕਰ ਸਕਦੇ ਨੇ?
ਕੀ ਹੈ, ਮੈਂ ਤੁਹਾਨੂੰ ਦੱਸਦਾ, ਇੱਕ ਵਾਰ ਜਿਹੜਾ ਹੁਲਾਰਾ ਪੈ ਗਿਆ ਉਹ ਦੁਬਾਰਾ ਨਹੀਂ ਬਣਨਾ। ਉਹਦਾ ਰੀਜ਼ਨ ਤੁਹਾਨੂੰ ਵੀ ਪਤਾ, ਜਿਹੜੀ ਵੀਰ ਨੇ ਗੱਲ ਕਰੀ ਉਹ ਵੀ ਤੁਹਾਨੂੰ ਕਲੀਅਰ ਆ ਵੀ ਕੀ ਆ। ਸਭ ਕੁਝ ਹੈਗਾ, ਸਭ ਕੁਝ ਮਿਲ ਕੇ ਕੁਝ ਬਣਿਆ ਹੋਇਆ, ਤਾਂ ਹੀ ਅੱਧਾ, ਤਾਂ ਹੀ ਅਧੂਰਾ।
ਦਿੱਲੀ ਫਿਰ ਕਿਉਂ ਨਹੀਂ ਜਾਣ ਦਿੱਤਾ? ਆਪਣੇ ਜਿਹੜਾ ਹਰਿਆਣੇ ਦੀ ਰੋਕ ਲਿਆ ਤੇ ਨਾ ਦਿੱਲੀ ਜਾ ਕੇ ਬਹਿਣਾ ਤਾਂ ਸੂਬੇ ਨਹੀਂ ਰੋਕ ਲਿਆ, ਆਪਣੇ ਸੂਬਾ ਹੀ ਟੱਪਣ ਦੇ ਰਹੇ ਕਿਸਾਨਾਂ ਨੂੰ, ਐਡੇ ਐਡੇ ਬੈਰੀਗੇਟ ਲਾਤੇ।
ਤੁਸੀਂ ਇਹ ਤੁਸੀਂ ਇਹ ਦੇਖੋ ਵੀ ਉਹ ਜਾਤ ਆਪਾਂ ਨਹੀਂ ਕਹਿੰਦੇ ਉਹਨਾਂ ਨੂੰ ਜਾਣਾ, ਬਿਲਕੁਲ ਜਾਣਾ ਚਾਹੀਦਾ, ਠੀਕ ਹੈ ਨਾ।
ਅੱਥਰੂ ਕਹਿੰਦੇ ਗੋਲੇ ਸਿੱਟ ਰਹੇ ਨੇ।
ਉਹਨਾਂ ਦਾ ਵਿਰੋਧ ਕਰਨ ਦਾ ਤਰੀਕਾ ਬਹੁਤ ਸਹੀ ਆ, ਪਰ ਮੇਨ ਚੀਜ਼ ਉਹ ਰੋਕ ਨਹੀਂ ਸਕਦੇ। ਪਰ ਸਭ ਤੋਂ ਬੜੀ ਗੱਲ ਉਹਨਾਂ ਨੇ ਆਪਣੇ ਮੂਹਰੇ ਆਪਣੇ ਭਾਈ ਸੂਬਾ ਜਿਹਨੂੰ ਆਪਾਂ ਕਹਿੰਦੇ ਹਰਿਆਣਾ ਆਪਣੇ ਨਾਲ ਆ, ਉਹ ਖੜਾ ਕੀਤਾ ਹੋਇਆ, ਠੀਕ ਹੈ ਨਾ। ਜੇ ਪਾਰਟੀ ਆਪਣੀ ਜਗ੍ਹਾ ਤੇ ਗੱਲ ਆ, ਜੇ ਹੁਣ ਭਾਈ ਇੰਨੀ ਭਾਈਵਾਲ ਸੀ ਪਿਛਲੇ ਅੰਦੋਲਨ ਦੇ ਵਿੱਚ, ਤਾਂ ਉਹ ਭਾਈਵਾਲ ਹੁਣ ਕਿੱਥੇ ਗਈ? ਹੁਣ ਕਿਉਂ ਹਰਿਆਣਾ ਖੜਾ ਮੂਹਰੇ, ਹੁਣ ਦਿੱਲੀ ਤਾਂ ਖੜੀ ਨਹੀਂ, ਠੀਕ ਹੈ ਨਾ। ਇੱਕ ਸਟੈਪ ਪਹਿਲਾਂ ਖੜੇ ਆਪਾਂ, ਉਹ ਤੋਂ ਬਾਅਦ ਜਿਹੜੀ ਠਿੱਕਰੀ ਟੁਕਰੀ ਸਾਰੇ ਉਹ ਚੱਕੀ ਬੈਠੇ ਨੇ ਦੁਬਾਰਾ, ਉਹਨਾਂ ਨੂੰ ਕਲੀਅਰ ਹੋ ਗਿਆ ਵੀ ਇਹਨਾਂ ਨੇ।
ਹਾਂਜੀ, ਕਿਵੇਂ ਆ ਪਿੰਡ ਦੇ ਵਿੱਚ ਮਾਹੌਲ, ਕਿਹੜੀ ਪਾਰਟੀ ਦਾ ਜ਼ਿਆਦਾ ਜ਼ੋਰ ਹੈ? ਲੋਕ ਸਾਰੇ ਵੋਟਾਂ ਆ ਗਈਆਂ ਜਿਹੜੀਆਂ।
ਇਹਦੇ ਝਾੜੂ ਦਾ ਚੱਲੂਗਾ ਜੀ, ਝਾੜੂ ਦਾ। ਹਾਂ,
ਝਾੜੂ ਦਾ ਕਾਰਨ?
ਝਾੜੂ ਦਾ ਕਾਰਨ ਇਹ ਆ, ਰਾਤ ਨੂੰ 9 ਵਜੇ ਲਾਈਟ ਆਉਂਦੀ ਆ, ਸਵੇਰੇ 9:30 ਵਜੇ ਭੱਜ ਜਾਂਦੀ। ਸਾਰੀ ਰਾਤ ਮੱਛਰ ਆ ਗਈ ਓਏ ਭੱਜ ਗਈ, ਆ ਗਈ ਓਏ, ਆਈ ਹੋਈ ਜਾਂਦੀ ਸੀ। ਆਰਾਮ ਨਾਲ ਪੈਂਦੇ ਆ ਹੁਣ ਜਾ ਕੇ ਕੋਈ।
ਨਹੀਂ, ਇਹ ਤਾਂ ਕਹਿੰਦੇ ਅੰਦਰ ਕਰੀ ਯਾਰ, ਕਰੇ ਅੰਮ੍ਰਿਤਪਾਲ ਅੰਦਰ ਕਰਤਾ, ਕਦੇ ਭਾਨਾ ਸਿੱਧੂ ਅੰਦਰ ਕਰਤਾ।
ਨਹੀਂ ਕਹਿ ਸਕਦੇ। ਸਾਨੂੰ ਤਾਂ ਜਿਹੜਾ ਸਾਡੀ ਲਾਈਟ ਬਾਰੇ ਸਾਡੇ ਕੰਮ ਹੁੰਦੇ ਨੇ, ਅਸੀਂ ਦੇਮਾਨ ਨੂੰ ਸਾਡੇ ਕੰਮ ਇੱਕਣੇ ਹੁੰਦੇ ਨੇ। ਕੋਈ ਬਿਜਲੀ ਵਾਲਾ ਨਹੀਂ ਪੈਸਾ ਕੁਛ ਨਹੀਂ ਮੰਗਦਾ, ਕੋਈ ਨਹੀਂ ਕੁਛ ਮੰਗਦਾ, ਐ ਸ਼ਾਂਤਮਈ ਆ।
ਧਰਮਵੀਰ ਗਾਂਧੀ ਬਾਰੇ ਕੀ ਕਹੋਗੇ, ਜਿਹੜਾ ਪਹਿਲਾਂ ਆਮ ਆਦਮੀ ਪਾਰਟੀ ਵੱਲ ਸੀਗਾ, ਫਿਰ ਹੋਰ ਪਾਰਟੀ ਵੱਲ, ਹੁਣ ਕਾਂਗਰਸ ਵੱਲ ਜਾਣ ਦੇ ਆਸਾਰ ਬਣ ਰਹੇ ਨੇ?
ਗਾਂਧੀ ਨੂੰ ਵੀ ਵੋਟਾਂ ਪਾਈਆਂ ਨੇ ਜੀ, ਅਸੀਂ ਤਾਂ ਹੁਣ ਆਮ ਨੂੰ ਹੀ ਪਾਉਣੀਆਂ ਨੇ।
ਗਾਂਧੀ ਨੂੰ ਸਹੀ ਮੰਨਦੇ ਹੋ ਵੀ ਉਹ ਕਾਂਗਰਸ ਵੱਲ ਜਾ ਰਿਹਾ?
ਉਹਦੇ ਬਾਰੇ ਅਸੀਂ ਕੁਛ ਨਹੀਂ ਕਹਿ ਜਾਈ ਜਾਵੇ, ਅਸੀਂ ਤਾਂ ਆਮ ਨੂੰ ਹੀ ਪਾਉਣੀਆਂ ਨੇ, ਬਸ ਆਮ ਨੂੰ ਹੀ ਪਾਉਣੀਆਂ ਨੇ।
ਨਾਲੇ ਕਹਿੰਦੇ ਅਕਾਲੀ ਦਲ ਦੇ ਝੰਡੇ ਲੱਗੇ ਹੋਏ ਨੇ ਪਿੰਡ 'ਚ।
ਇਹ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਦਾ ਪਿੰਡ ਆ, ਅਸੀਂ ਉਹਦੀ ਦੇਣ ਦੇ ਨਹੀਂ ਸਕਦੇ ਪਿੰਡ ਦੇ, ਉਹਦੇ ਪਰਿਵਾਰ ਨੂੰ ਇੱਕ ਟਿਕਟ ਵੀ ਨਹੀਂ ਦੇ ਸਕਦਾ ਅਕਾਲੀ ਦਲ, ਕਿੱਡੀ ਜੀ ਗੱਲ ਆ।
ਇਹ ਤਾਂ ਨਹੀਂ ਉਹਦੇ ਨਾਲ ਸਪੋਰਟ ਕਰ ਰਹੇ, ਜੇ ਟਿਕਟ ਦਿੰਦਾ ਫਿਰ ਸਪੋਰਟ ਕਰੂਗਾ ਪਿੰਡ?
ਫਿਰ ਅਸੀਂ ਪਰਿਵਾਰ ਦਾ ਖੜ ਜਾਂਗੇ।
ਪਰਿਵਾਰ ਨਾਲ ਖੜੂਗੇ।
ਹਾਂ, ਜੇ ਪਰਿਵਾਰ ਕਰੇ ਇੱਥੇ ਅਸੀਂ ਉੱਥੇ ਖੜ ਜਾਂਗੇ।
ਹੋਰ ਬੀਜੇਪੀ ਨੂੰ ਕਿਵੇਂ ਦੇਖਦੇ ਹੋ?
ਬੀਜੇਪੀ
ਜਿਹੜਾ ਵਿਰੋਧ ਹੋ ਰਿਹਾ ਪਿੰਡਾਂ ਦੇ ਵਿੱਚ ਅਲੱਗ-ਅਲੱਗ ਜਗ੍ਹਾ ਤੇ।
ਕੁਛ ਐਸਾ ਸੰਦਾ ਬਸ ਝਾੜੂ ਦਿਖਦਾ ਬਸ, ਕੁਛ ਨਹੀਂ, ਬਸ ਠੀਕ ਆ। ਆਈ ਇੰਟਰਵਿਊ ਦੇਣ ਸਾਰਾ ਲਾਈਟ ਬਾਰੇ ਬਸ।
ਚਲੋ ਠੀਕ ਹੈ ਜੀ, ਗੱਲਬਾਤ ਕੀਤੀ ਆਪਾਂ ਨੇ ਤੇ ਮੈਂ ਮਨਿੰਦਰ ਸਿੰਘ, ਮੇਰੇ ਨਾਲ ਕੈਮਰਾ ਸੀਐਮ, ਧੰਨਵਾਦ।